ਪਿਛਲੇ ਦਿਨੀ ਮੋਹਾਲੀ ਦੀ momos ਫੈਕਟਰੀ ਦੀ ਵੀਡੀਓ ਪੂਰੇ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਤੋਂ ਬਾਅਦ ਅੱਜ amritsar ਦੇ ਵਿੱਚ ਸਿਹਤ ਵਿਭਾਗ ਦੇ ਅਧਿਕਾਰੀ ਵੀ ਹਰਕਤ ਦੇ ਵਿੱਚ ਆਏ ਨੇ ਤੇ ਉਹਨਾਂ ਦੇ ਵੱਲੋਂ ਵੀ ਖਾਣ ਪੀਣ ਤੇ ਬਣਾਉਣ ਵਾਲੀਆਂ ਚੀਜ਼ਾਂ ਦੀਆਂ ਫੈਕਟਰੀਆਂ ਤੇ ਰੇਡ ਕੀਤੀ ਗਈ ਹੈ, ਜਿਸ ਦੇ ਚੱਲਦੇ ਅੱਜ ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ momos ਅਤੇ ਚਾਪਾਂ ਬਣਾਉਣ ਵਾਲੀ ਫੈਕਟਰੀ ਤੇ ਰੇਡ ਕੀਤੀ ਗਈ ਹੈ ਤੇ ਉੱਥੇ ਹੀ momos ਅਤੇ ਚਾਪਾਂ ਦੇ ਸੈਂਪਲ ਇਕੱਠੇ ਕੀਤੇ ਗਏ ਨੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਅੱਜ ਸੀਨੀਅਰ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਅਤੇ ਵਿਜੀਲੈਂਸ ਅ, ਟੀਮਾਂ ਦੇ ਨਾਲ ਸਾਂਝੇ ਤੌਰ ਤੇ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਅੱਜ amritsar ਦੇ ਰਾਮਬਾਗ ਸਥਿਤ ਇੱਕ ਫੈਕਟਰੀ, ਜੋ ਕਿ amritsar ਦੇ ਵਿੱਚ ਲਗਭਗ ਹਰ ਥਾਂ ਤੇ momos ਅਤੇ ਚਾਪਾਂ ਦੀ ਸਪਲਾਈ ਕਰਦੀ ਹੈ, ਉਸ ਦੇ ਅੰਦਰੋਂ momos ਅਤੇ ਚਾਪਾਂ ਦੇ ਸੈਂਪਲ ਲਏ ਗਏ ਨੇ, ਜਿਸ ਦੀ ਰਿਪੋਰਟ ਆਉਣ ਤੋਂ ਬਾਅਦ ਉਹ ਕਾਰਵਾਈ ਕਰਨਗੇ।
ਹਾਂਜੀ ਸਰ, ਡਿਪਾਰਟਮੈਂਟ ਦਾ ਆਪਣਾ ਨਾਮ ਦੱਸ ਦਿਓ ਸਰ, ਕਿੱਥੇ ਕਾਰਵਾਈ ਕੀਤੀ ਗਈ ਹੈ ਤੇ ਕੀ ਕੀ ਚੀਜ਼ਾਂ ਦੇ ਵੈਰਾਈਟੀਆਂ ਸਰ?
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ amritsar ਦੇ ਵਿੱਚ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ। ਅ, ਜੋ ਵੀਡੀਓ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ viral ਹੋਈ ਹੈ, ਜਿਹਦੇ ਵਿੱਚ momos ਔਰ ਜਿਹੜਾ ਮੈਨੂਫੈਕਚਰਿੰਗ ਪ੍ਰੈਮਿਸਿਸ ਹੈ ਬਹੁਤ ਹੀ ਗੰਦਾ ਪਾਇਆ ਗਿਆ ਹੈ। ਉਸ ਦੇ ਮੁਤਲਕ ਸਾਨੂੰ ਮਾਨਯੋਗ ਕਮਿਸ਼ਨਰ ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ punjab ਸ਼੍ਰੀ ਦਿਲਰਾਜ ਸਿੰਘ ਜੀ ਔਰ ਡਿਪਟੀ ਕਮਿਸ਼ਨਰ ਮੈਮ ਅ, ਅ, ਸਾਕਸ਼ੀ ਸਾਹਨੀ ਜੀ ਔਰ ਅ, ਸਾਡੇ ਸਿਵਲ ਸਰਜਨ ਮੈਡਮ ਡਾਕਟਰ ਕਿਰਨਦੀਪ ਕੌਰ ਜੀ ਔਰ ਐਸਐਸਪੀ ਵਿਜੀਲੈਂਸ ਜਿਹੜੇ ਹੈ ਅ, ਅ, ਸ਼੍ਰੀ ਜ- ਲਖਬੀਰ ਜੀ, ਉਹਨਾਂ ਵੱਲੋਂ ਜਿਹੜਾ ਹੈ ਸਾਨੂੰ ਇਹ ਕਿਹਾ ਗਿਆ ਕਿ ਇੱਥੇ ਜਿਹੜਾ ਹੈ ਇੱਕ ਮੁਹਿੰਮ ਦੇ ਤਹਿਤ ਆਪਾਂ ਇਹ ਕਰੀਏ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ। ਸੋ ਅਸੀਂ ਅੱਜ ਇਸ ਮੁਹਿੰਮ ਦੇ ਤਹਿਤ ਜਿਹੜੀ ਹੈ ਸਾਡੇ ਇੱਕ ਜੁਆਇੰਟ ਆਪਰੇਸ਼ਨ ਪੁਲਿਸ ਦੇ ਨਾਲ ਜਿਹੜਾ ਹੈ ਅਸੀਂ ਇੱਥੇ ਕੀਤਾ ਹੈ ਔਰ ਅੱਜ ਅਸੀਂ ਰਾਮਬਾਗ ਦੇ ਵਿੱਚ ਆਏ ਹਾਂ। ਇੱਥੇ ਅਸੀਂ ਇੱਕ ਜਿਹੜਾ ਅ, ਸ਼ਹਿਰ ਦੇ ਵਿੱਚ ਅ, ਲਗਭਗ ਸਾਰਿਆਂ ਨੂੰ ਸਪਲਾਈ ਕਰਦੇ ਆ ਚਾਂਪਸ ਔਰ momos ਐਂਡ ਆਲ, ਅਸੀਂ ਇੱਥੇ ਸੈਂਪਲਿੰਗ ਦੇ ਲਈ ਆਏ ਹਾਂ ਔਰ ਇਹਦੇ ਡੀਪ ਡੀਪ ਫਰੀਜ਼ਰ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਚਾਂਪ ਔਰ momos ਔਰ ਅ, ਜਿਹੜਾ ਹੈ ਸੌਸਿਸ ਵਗੈਰਾ ਪਈਆਂ ਹੋਈਆਂ ਸੀ। ਸੋ ਅਸੀਂ ਜਿਹੜਾ ਇਹਨਾਂ ਦੇ ਸੈਂਪਲ ਇਕੱਤਰ ਕਰ ਲਏ ਆ ਔਰ ਅਸੀਂ ਜਿਹੜਾ ਹੈ ਇਹਨਾਂ ਤੋਂ ਕਿੱਥੇ ਮੈਨੂਫੈਕਚਰਿੰਗ ਹੁੰਦੀ ਹੈ ਉਹਦੇ ਬਾਰੇ ਪਤਾ ਕੀਤਾ ਹੈ।
ਸਰ, ਫਰੈਸ਼ ਚੀਜ਼ ਦਾ ਤੇ ਪੈਕਿੰਗ ਦਾ ਜਾਂ ਜਿਹੜਾ ਫਰੀਜ਼ ਕੀਤਾ ਹੁੰਦਾ ਉਹਦਾ ਕਿੰਨਾ ਕਿੰਨਾ?
ਕੀ ਕੰਡੀਸ਼ਨ ਕੀ ਸੀ ਸਮਾਨ ਜਿਹੜਾ ਤੁਸੀਂ ਚੈੱਕ ਕੀਤਾ ਸਰ ਇਹ?
ਹਾਂਜੀ।
ਦੇਖੋ, ਕੰਡੀਸ਼ਨ ਇਹ ਸੀ ਕਿ ਡੀਪ ਫਰੀਜ਼ 'ਚ ਪਿਆ ਹੋਇਆ ਸੀ ਔਰ ਡੀਪ ਫਰੀਜ਼ਰ ਦੇ ਵਿੱਚ ਜਿਹੜਾ ਸਮਾਨ ਪਿਆ ਹੋਇਆ ਹੈ ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਲੇਬਲਿੰਗ ਨਹੀਂ ਹੈ ਕਿ ਕਦੋਂ ਇਹ ਚੀਜ਼ ਇਹਨਾਂ ਨੇ ਅ, ਪ੍ਰਾਪਤ ਕੀਤੀ ਹੈ ਔਰ ਕਿੰਨੀ ਦੇਰ ਤੱਕ ਇਹ ਚੀਜ਼ ਠੀਕ ਹੈ। ਇਹਦੇ ਮਿਆਦ ਪੁੱਗਣ ਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ ਜੇ, ਕਿਉਂਕਿ ਦੇਖੋ ਦੇਖਣ ਤੋਂ ਤਾਂ ਇਹ ਲੱਗਦਾ ਕਿ ਬੜੇ ਦਿਨਾਂ ਤੋਂ ਚੀਜ਼ ਇਹਦੇ ਵਿੱਚ ਪਈ ਹੋਈ ਹੈ। ਸੋ ਇਸ ਕਰਕੇ ਅਸੀਂ ਸੈਂਪਲ ਇਹਨਾਂ ਦੇ ਲੈ ਲਏ ਆ। ਸੈਂਪਲ ਦੀ ਰਿਪੋਰਟ ਜਦੋਂ ਆ ਜਾਏਗੀ, ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ।